ਪੰਜਾਬ ਇੱਕ ਪਾਸੇ, ਹਿਮਾਚਲ ਦੂਸਰੇ ਪਾਸੇ ਜੰਮੂ ਕਸ਼ਮੀਰ ਹੈ। ਹਰ ਸਾਲ ਤਿੰਨਾਂ ਰਾਜਾਂ ਦੇ ਸੰਬੰਧਿਤ ਹਿੱਸਿਆਂ ਤੋਂ ਆਉਣ ਵਾਲੀ ਝੀਲ ਦਾ ਠੇਕਾ ਮੱਛੀਆਂ ਫੜਨ ਵਾਲੇ ਠੇਕੇਦਾਰਾਂ ਨੂੰ ਦਿੱਤਾ ਜਾਂਦਾ ਹੈ, ਜਿਸ ਦੇ ਨਾਲ ਵਿਭਾਗ ਨੂੰ ਵਿੱਤੀ ਲਾਭ ਵੀ ਮਿਲਦਾ ਹੈ। ਤਾਂ ਦੱਸ ਦਈਏ ਕਿ ਇਸ ਸਾਲ ਰਣਜੀਤ ਸਾਗਰ ਡੈਮ ਦੇ ਪੰਜਾਬ ਹਿੱਸੇ ਤੋਂ ਆਉਣ ਵਾਲੀ ਝੀਲ ਦਾ ਠੇਕਾ ਬਿਆਲੀ ਲੱਖ ਰੁਪਏ ਦੇ ਵਿੱਚ ਕੀਤਾ ਗਿਆ ਸੀ ਅਤੇ ਠੇਕੇਦਾਰ ਨੇ ਆਪਣੇ ਕਰਮਚਾਰੀ ਰੱਖੇ ਸਨ। ਕਿਉਂਕਿ ਇਹ ਜੂਨ ਦਾ ਮਹੀਨਾ ਹੈ, ਮੱਛੀਆਂ ਫੜਨ ਤੇ ਪੂਰੀ ਤਰ੍ਹਾਂ ਪਾਬੰਦੀ ਹੈ। ਕਿਸੇ ਵੀ ਸ਼ਰਾਰਤੀ ਅਨਸਰ ਨੂੰ ਝੀਲ ਦੇ ਵਿੱਚ ਦਾਖਲ ਹੋਣ ਅਤੇ ਮੱਛੀਆਂ ਫੜਨ ਤੋਂ ਰੋਕਣ ਦੇ ਲਈ ਠੇਕੇਦਾਰ ਨੇ ਰਾਤ ਨੂੰ ਆਪਣੇ ਚਾਰ ਕਰਮਚਾਰੀ ਤਾਇਨਾਤ ਕੀਤੇ ਸਨ, ਜੋ ਕਿ ਪੰਜਾਬ ਦੀ ਸਰਹੱਦ ਤੇ ਬੈਠੇ ਸਨ, ਜਿਨ੍ਹਾਂ ਚੋਂ ਦੋ ਨੌਜਵਾਨਾਂ ਤੇ ਜੰਮੂ ਕਸ਼ਮੀਰ ਪੁਲਿਸ ਨੇ ਤਸ਼ੱਦਦ ਕੀਤਾ ਤੇ ਦੋ ਨੌਜਵਾਨਾਂ ਨੇ ਮੌਕੇ ਤੋਂ ਭੱਜ ਕੇ ਆਪਣੀ ਜਾਨ ਬਚਾਈ ਹੈ। ਤਸਵੀਰਾਂ ਖੁਦ ਦੱਸਦੀਆਂ ਹਨ ਕਿ ਜੰਮੂ ਕਸ਼ਮੀਰ ਪੁਲਿਸ ਨੇ ਉਹਨਾਂ ਤੇ ਕਿੰਨਾ ਤਸ਼ੀਦਾ ਤਸ਼ੱਦਦ ਕੀਤਾ ਹੋਵੇਗਾ। ਜੇਕਰ ਅਸੀਂ ਇਹਨਾਂ ਨੌਜਵਾਨਾਂ ਦੇ ਸਰੀਰ ਤੇ ਲਾਸ਼ਾਂ ਦੀ ਗੱਲ ਕਰੀਏ ਤਾਂ ਇਹ ਸਪਸ਼ਟ ਹੈ ਕਿ ਉਹਨਾਂ ਨੂੰ ਡੰਡਿਆਂ ਨਾਲ ਕੁੱਟਿਆ ਗਿਆ ਸੀ, ਪਰ ਕਈ ਥਾਵਾਂ ਤੇ ਨਿਸ਼ਾਨ ਵੀ ਸਨ। ਜਿੱਥੇ ਕਿ ਪੀੜਤਾਂ ਦੇ ਠੇਕੇਦਾਰ ਦਾ ਕਹਿਣਾ ਹੈ ਕਿ ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਪੀੜਤਾਂ ਨੂੰ ਇਨਸਾਫ ਦਿੱਤਾ ਜਾਵੇ।
ਅਸੀਂ ਕੰਮ ਕਰਦੇ ਆ ਮੱਛੀ ਦਾ, ਜਿਵੇਂ ਇਹਦਾ ਫਿਸ਼ ਦਾ, ਅਸੀਂ ਠੇਕੇਦਾਰ ਨਾਲ ਰਹਿੰਦੇ ਆ। ਅਸੀਂ ਗਏ ਸੀ ਪੁਲੇ ਰੇ ਭਾਰਾ ਭੂਰਾ ਕਰਨ ਜਾਂਦੇ, ਉਹਨਾਂ ਬੋਲਿਆ ਰੋਂਡੀ ਰਾਂਡੀ ਮਾਰ ਜਾਇਆ ਕਰੋ, ਮੱਛੀ ਮੱਛੀ ਚੋਰੀ ਹੁੰਦੀ ਹੈ ਵੇ। ਅਸੀਂ ਗਏ ਪੁਲ ਤੇ, ਉੱਥੇ ਜਾ ਕੇ ਅਸੀਂ ਬੈਠੀ ਜਾ ਕੇ ਰੋਟੀ ਰਾਟੀ ਲੈਤੀ ਹੈ ਨਾਲ ਹੀ। ਅਸੀਂ ਕੋਈ ਦਸ ਗਿਆਰਾਂ ਵਜੇ ਟਾਈਮ ਤੇ ਜਾ ਰਹੇ ਪੁਲ ਤੇ, ਆਪਣੇ ਬਸੋਲੀ ਦੇ ਵਾਰ ਸਾਡਾ ਸਾਡਾ ਪੁਲ ਦਾ ਕਿਨਾਰਾ ਇੱਕ, ਉੱਥੇ ਬੈਠ ਗਿਆ ਸੀ ਜਾ ਕੇ ਰੋਟੀ ਖਾਣ। ਪੁਲ ਪੁਲ ਦੇ ਉੱਪਰ ਜੋ ਉਰਲੀ ਸਾਈਡ ਉਹ ਹੈ, ਪੰਜਾਬ ਵਾਲੀ ਸਾਈਡ 'ਤੇ ਉਹ ਲੱਗਿਆ ਨਾ ਪਿੱਲਰ, ਉਸ ਪਿੱਲਰ ਦੇ ਥੱਲੇ ਬੈਠ ਗਿਆ ਸੀ ਜਾ ਕੇ। ਉਧਰੋਂ ਪਾਰ ਦੀ ਗੱਡੀ ਆਈ ਪੁਲਿਸ ਦੀ, ਉਹ ਸਾਨੂੰ ਬੋਲਦੇ ਇੱਥੇ ਕੀ ਕਰਦੇ ਆ? ਅਸੀਂ ਬੋਲਿਆ ਜੀ ਅਸੀਂ ਬਹੁਤ ਤੁਹਾਨੂੰ ਵੀ ਅਸੀਂ ਆਦੇ ਇਹਦਾ ਮੱਛੀ ਦਾ ਵੀ ਅਸੀਂ ਭਾਰਾ ਪੂਰਾ ਕਰਨਾ ਆਦੇ, ਬਾਕੀ ਅਸੀਂ ਖਾਣਾ ਲੱਗੇ ਖਾਣ।
मैं यहाँ पर काफ़ी सालों से मछली का ठेका लेता रहता हूँ और इस साल का भी दो हज़ार चौबीस पच्चीस का जो पंजाब एरिया, रंजीत सागर का पंजाब एरिया डैम है, वो मेरे पास ठेका है। तो आजकल मछली का ऑफ सीज़न है। पंद्रह जून से लेकर के पंद्रह अगस्त तक मछली का ऑफ सीज़न होता है, क्योंकि मछली जो है वो बच्चे देती है, अंडे देती है। तो इस मछली को बचाए रखने के लिए हमने एक टीम तैयार की है जो डैम का दिन और रात की गश्त करती है कि कोई मछली गलत गलत तरीके से, अवैध तरीके से मछली ना पकड़े और मछली को कोई फर्क ना पड़े। तो जो मेरी रात की टीम थी, चार आदमी थे, ये एक रूटीन वर्क जैसे जाते हैं, उस रूटीन के तहत ये गश्त कर रहे थे। तो पंजाब एरिया में थे, जो अटल सेतु ब्रिज है, ये वहाँ पर बैठे हुए थे, खाना खा रहे थे। तो जब ये खाना खा रहे थे, उसी वक्त जो बॉर्डर एरिया है, तो जो जे एंड के जो बसोली तहसील है, वहाँ की जो पुलिस वहाँ पर आती है और इनसे पूछताछ करती है कि आप यहाँ पर क्या कर रहे हैं। तो उन्होंने रेफरेंस दिया कि हम ऐसे ऐसे ठेकेदार के आदमी हैं और हमारा काम मछली का देख रेख करना होता है, हमने महंगा, महंगा ठेका लिया ठेकेदार साहब ने, हम उसके साथ जुड़े हुए हैं। लेकिन उन्होंने बोला कि आप इस वक्त नहीं यहाँ बैठ सकते हैं, चलो हमारे साथ पुलिस स्टेशन। तो उनकी आपस में बहस शुरू हो गई। उन्होंने बोला हम क्यों जाएं, हमने क्या जुर्म किया है, हम तो अपना काम कर रहे हैं, हमको गलत तो नहीं कर रहे। तो आनन फानन ने पीटना शुरू कर दिया। जब इनको, इनको पीटना शुरू कर दिया तो दो आदमी मेरे इधर उधर हो गए, लेकिन दो आदमी का सुप्रदीन नाम है एक का और एक का फरीद खान है। तो इन लोगों को उन्होंने पहले वहां पर मौके पर बहुत मारा, डंडों से, लाठियों से, और उसके बाद इनको गाड़ी में डाल करके ये जो है पुलिस स्टेशन बसोली में ले गए। और जब पुलिस स्टेशन बसोली में ले गए तो अंदर इनको इतना शराब पी, पुलिस ने शराब पी हुई थी और डी एस पी उसमें इन्वॉल्व था, जो डी एस पी बसोली है वो भी इन्वॉल्व था। इन लोगों ने जो है इनको इतना बेतहाशा मारा कि दांतों के साथ काटा इनको।
ਜਨਾਬ ਜੀ, ਪੁਲ ਦੇ ਪੰਜਾਬ ਦਾ ਜੀ ਸਾਈਡ 'ਚ ਖੜੇ ਸੀਗੇ ਜੀ। ਅਸੀਂ ਮੱਛੀ ਦਾ ਜੀ ਕੰਮ ਹੈ ਸਾਡੇ ਕੋਲ, ਅਸੀਂ ਅਫਤਾਬ ਠੇਕੇਦਾਰ ਅੱਗੇ ਕੰਮ ਕਰਦੇ ਹਾਂ ਜੀ। ਜੀ ਉੱਥੇ ਬੈਠੇ ਸੀਗੇ ਜੀ ਪੰਜਾਬ ਵਾਲੀ ਸਾਈਡ, ਇਹ ਜੇ ਐਂਡ ਕੇ ਦੀ ਪੁਲਿਸ ਆਈ ਹੈ ਜੀ। ਇਹਨਾਂ ਨੇ ਸਾਨੂੰ ਜੀ ਬਹੁਤ ਧੱਕਾ ਕੀਤਾ, ਇਹਨਾਂ ਆਉਂਦੇ ਸਾਨੂੰ ਮਾਰਿਆ ਪਿੱਟਿਆ ਜੀ ਬਹੁਤ ਜ਼ਿਆਦਾ, ਕੋਈ ਗੱਲ ਨਹੀਂ ਕੀਤੀ, ਕੋਈ ਕੁਛ ਨਹੀਂ ਪੁੱਛਿਆ ਨਹੀਂ ਸਾਨੂੰ, ਬਹੁਤ ਮਾਰਿਆ ਪਿੱਟਿਆ ਜੀ। ਉੱਥੋਂ ਫਿਰ ਥਾਣੇ ਜਾ ਕੇ ਵੀ ਸਾਨੂੰ ਬਹੁਤ ਮਾਰਿਆ ਜੀ। ਉੱਪਰੋਂ ਫਿਰ ਸਾਡੇ ਘਰ ਵਾਲਿਆਂ ਕੋਸ਼ਿਸ਼ ਕਾਸ਼ਿਸ਼ ਕਰਕੇ ਸਾਨੂੰ ਬਾਹਰ ਨਿਕਾਲਿਆ ਜੀ।
ਤੁਹਾਡਾ ਮੇਨ ਕੰਮ ਕੀ ਹੈਗਾ?
ਮੱਛਲੀ ਦਾ ਕੰਮ ਹੈ ਜੀ ਸਾਡਾ ਮੇਨ ਜੀ। ਅਸੀਂ ਬਸ ਆਪਣਾ ਇਹ ਦੇਖਭਾਲ ਵਾਸਤੇ ਜਾਂਦੇ ਹਾਂ ਜੀ, ਦੇਖਭਾਲ ਵਾਸਤੇ ਗਏ ਸੀਗੇ, ਸਾਨੂੰ ਉੱਥੇ ਪਕੜ ਕੇ ਮਾਰਿਆ ਜੀ। ਇਸ ਸਮੇਂ ਕਲੋਜ਼ ਸੀਜ਼ਨ ਹੈ ਜੀ, ਇਸ ਸਮੇਂ ਹਾਂਜੀ ਕਲੋਜ਼ ਸੀਜ਼ਨ ਹੈ ਜੀ। ਇਸ ਸਮੇਂ ਮੱਛੀ ਦੀ ਬਸ ਇਹੀ ਦੇਖਭਾਲ ਹੀ ਕਰ ਸਕਦੇ ਹਾਂ ਜੀ, ਪਕੜ ਕੋਈ ਨਹੀਂ ਸਕਦਾ। ਆਪਾਂ ਬਸ ਚੋਰੀ ਚਾਰੀ ਨੂੰ ਰੋਕਣ ਵਾਸਤੇ ਜਾਂਦੇ ਹਾਂ ਜੀ।
ਉਹ ਪੇਸ਼ੈਂਟਸ ਆਏ ਆ, ਹਿਸਟਰੀ ਦੇ ਰਹੇ ਆ ਕਸਟੋਡੀਅਲ ਟੌਰਚਰ ਦੀ। ਇਹਨਾਂ ਦੀ ਐਮਐਲਸੀ ਕੰਡਕਟ ਕਰ ਦਿੱਤੀ ਗਈ ਹੈ ਤੇ ਉਹਨਾਂ ਨੂੰ ਐਡਮਿਟ ਕਰ ਲਿਆ ਹੈ।
ਕੋਈ ਮੇਜਰ ਵੀ ਹੈਗਾ ਇਹਨਾਂ ਦੇ ਕੋਈ ਇੰਜਰੀ?
ਹਾਂ, ਇੱਕ ਦੇ ਇੰਜਰੀਜ਼ ਕਾਫੀ ਹੈਗੀਆਂ ਨੇ, ਉਹਨੂੰ ਐਡਮਿਟ ਕੀਤਾ ਹੋਇਆ, ਸੀਟੀ ਵਗੈਰਾ ਦੀ ਕਰਾ ਰਹੇ ਆ, ਇਨਵੈਸਟੀਗੇਸ਼ਨਸ ਕਰਾ ਰਹੇ ਹਾਂ, ਬਾਅਦ ਚ ਪਤਾ ਲੱਗੇਗਾ।
ਕੀ ਲੱਗਦਾ ਹੈਗਾ ਕਿ ਕੀ ਹੋਇਆ ਹੈਗਾ ਇਹਨਾਂ ਨਾਲ?
ਉਹਨਾਂ ਦੀ ਹਿਸਟਰੀ ਦੇ ਹਿਸਾਬ ਨਾਲ ਉਹਨਾਂ ਨਾਲ ਕਸਟੋਡੀਅਲ ਟੌਰਚਰ ਹੋਇਆ, ਬਾਕੀ।